ਹੈਲੋ।
ਝੰਡਾ ਪਿੱਛੇ ਕਰਾਇਓ। ਮੰਤਰੀ ਸਾਹਿਬ, ਇੱਕ ਮਿੰਟ ਸਾਹਮਣੇ। ਇੱਕ ਮਿੰਟ ਸਾਹਮਣੇ, ਸਾਹਮਣੇ, ਸਾਹਮਣੇ।
ਗੱਡੀ ਉੱਪਰ ਚੜ੍ਹ ਜਾਓ ਤੁਸੀਂ। ਕਿੱਥੇ ਗਏ ਭਾਜੀ? ਅਰੋੜਾ ਜੀ ਜਿੰਦਾਬਾਦ।
ਆਮ ਆਦਮੀ ਅਮਨ ਅਰੋੜਾ ਜੀ ਔਰ ਸਾਡੇ ਕੱਲ ਅਮਨ ਸ਼ੇਰ ਸ਼ੈਰੀ ਕਲਸੀ, ਵਾਈਸ ਪ੍ਰਧਾਨ ਪੰਜਾਬ। ਸੋ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ ਕਿ ਸਾਡੇ ਵਿਚਕਾਰ ਅੱਜ ਸਾਡੇ ਪੰਜਾਬ ਦੇ ਪ੍ਰਧਾਨ ਪਹੁੰਚੇ ਆ। ਅਸੀਂ ਪੂਰਾ ਸਾਹਨੇਵਾਲ ਵੱਲੋਂ, ਪੂਰੇ ਲੁਧਿਆਣੇ ਵੱਲੋਂ ਮੈਂ welcome ਕਰਦਾ ਤੇ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਾਰਟੀ ਦੀ ਜਿਹੜੀ ਤਰੱਕੀ ਆ, ਉਹ ਦੁਗਣੀ ਚੌਗਣੀ, ਜਿਸ ਦਿਨ ਦਾ ਨਾਮ ਅਨਾਉਂਸ ਹੋਇਆ ਸੀ, ਉਹਦੇ ਤੋਂ ਸ਼ੁਰੂਆਤ ਹੋ ਗਈ ਆ। ਤੇ ਆਓ ਸਾਰੇ ਇਕੱਠੇ ਹੋ ਕੇ ਅੱਜ ਸ਼ੁਕਰਾਨਾ ਯਾਤਰਾ ਹਰਿਮੰਦਰ ਸਾਹਿਬ ਤੱਕ ਚੱਲੀਏ। ਹੁਣ ਮੈਂ ਬਹੁਤਾ ਨਾ ਕਹਿੰਦਾ ਹੋਇਆ ਦੋਨੇ ਪ੍ਰਧਾਨ ਸਾਹਿਬਾਨਾਂ ਨੂੰ ਦਿਲੋਂ ਧੰਨਵਾਦ ਕਰਦਾ ਤੇ ਪ੍ਰਮਾਤਮਾ ਦਾ ਸ਼ੁਕਰਾਨਾ ਕਰਦਾ ਕਿ ਸਾਡੇ ਭਰਾਵਾਂ ਨੂੰ ਬਹੁਤ ਵੱਡੀ ਸੇਵਾ ਮਿਲੀ।
ਹਾਂ, ਕੋਈ ਨਾ, ਕੋਈ ਨਾ, ਕਰ ਲੈ ਭਰਾ।
ਹੁਣ ਤੁਹਾਡੇ ਸਾਹਮਣੇ ਸਾਡੇ ਨਵੇਂ ਵਰਕਿੰਗ ਪ੍ਰੈਜ਼ੀਡੈਂਟ ਸ਼ੈਰੀ ਕਲਸੀ ਜੀ, ਉਹ ਆਪਦੇ 2 ਮਿੰਟ ਲਈ ਵਿਚਾਰ ਰੱਖਣਗੇ। ਸ਼ੈਰੀ ਕਲਸੀ ਜੀ।
ਆਮ ਆਦਮੀ ਪਾਰਟੀ, ਇਨਕਲਾਬ! ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਤੁਸੀਂ ਕਾਫੀ ਲੰਮੇ ਸਮੇਂ ਤੋਂ ਸਾਡਾ ਇੰਤਜ਼ਾਰ ਕਰ ਰਹੇ ਹੋ, ਪਰ ਆਹੋ ਜਿਹੜਾ ਤੁਹਾਡਾ ਜੋਸ਼ ਹੈ, ਇਹੋ ਜਿਹੜੀ ਤੁਹਾਡੀ ਆਵਾਜ਼ ਹੈ, ਨਾਅਰਿਆਂ ਦੀ ਸਾਨੂੰ ਥੱਕਣ ਨਹੀਂ ਦਿੰਦੀ। ਉਹ ਦਿਨ ਦੂਰ ਨਹੀਂ। ਇਹੋ ਬੇਨਤੀ ਕਰਨ ਲੱਗੇ ਵੀ ਤਗੜੇ ਹੋ ਕੇ ਮਿਹਨਤ ਕਰੋ। ਤੁਹਾਡੀ ਮਿਹਨਤ ਜਿਹੜੀ ਹੈ, ਉਹ ਪਾਰਟੀ ਜਿਹੜੀ ਇੱਕ ਇੱਕ ਵਰਕਰ ਦੀ ਮਿਹਨਤ ਦੇ ਉੱਤੇ ਨਿਗਾਹ ਬਣਾ ਕੇ ਬੈਠੀ ਹੈ। ਇਨਕਲਾਬ! ਬਹੁਤ ਬਹੁਤ ਮਿਹਰਬਾਨੀ ਜੀ, ਧੰਨਵਾਦ।
ਸਾਡੇ ਬਹੁਤ ਹੀ ਹਰਮਨ ਪਿਆਰੇ ਪ੍ਰਧਾਨ ਅਮਨ ਅਰੋੜਾ ਜੀ ਹੁਣ ਤੁਹਾਡੇ ਸਾਹਮਣੇ ਆਪਦੇ ਵਿਚਾਰ ਰੱਖਣਗੇ। ਅਮਨ ਅਰੋੜਾ ਜੀ, ਮੈਂ ਇੱਕ ਨਾਅਰਾ ਲਾਵਾਂਗਾ, ਸਾਹਮਣੇ ਹੱਥ ਖੜਾ ਕਰਕੇ ਜਵਾਬ ਦੇਣਾ। ਆਮ ਆਦਮੀ ਪਾਰਟੀ ਜਿੰਦਾਬਾਦ, ਅਮਨ ਅਰੋੜਾ ਜੀ ਜਿੰਦਾਬਾਦ, ਸ਼ੈਰੀ ਕਲਸੀ ਜੀ ਜਿੰਦਾਬਾਦ, ਮੁੰਡੀਆ ਸਾਹਿਬ ਜਿੰਦਾਬਾਦ, ਗਿਆਸਪੁਰਾ ਸਾਹਿਬ ਜਿੰਦਾਬਾਦ, ਗੱਜਣ ਬਾਜਵਾ ਸਾਹਿਬ ਜਿੰਦਾਬਾਦ, ਤੁਸੀਂ ਸਾਰੇ ਜਿੰਦਾਬਾਦ। ਹੁਣ ਤੁਹਾਡੇ ਸਾਹਮਣੇ ਅਰੋੜਾ ਸਾਹਿਬ।
ਬਹੁਤ ਹੀ ਪਰਮ ਤੇ ਸਤਿਕਾਰਯੋਗ ਮੇਰੇ ਸਾਰੇ ਵੀਰੋ, ਪਾਰਟੀ ਦੇ ਰੀੜ੍ਹ ਦੀ ਹੱਡੀ ਹੋ ਤੁਸੀਂ, ਔਰ ਅੱਜ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਿ ਤੁਸੀਂ ਸਵਾਗਤ ਕਰਨ ਦੇ ਲਈ ਇੰਨੀ ਵੱਡੀ ਗਿਣਤੀ ਦੇ ਵਿੱਚ ਪਹੁੰਚੇ। ਔਰ ਮੇਰੇ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ ਹਰਦੀਪ ਸਿੰਘ ਜੀ ਮੁੰਡੀਆ ਸਾਹਿਬ, ਗਿਆਸਪੁਰਾ ਸਾਹਿਬ, ਗੱਜਣ ਮਾਜਰਾ ਸਾਹਿਬ, ਜੀਪੀ ਜੀ ਔਰ ਮੇਰੇ ਛੋਟੇ ਵੀਰ ਸ਼ੈਰੀ ਕਲਸੀ ਜੀ ਵਰਕਿੰਗ ਪ੍ਰਧਾਨ, ਸਾਰੇ ਸਤਿਕਾਰਯੋਗ ਸਾਥੀਓ, ਫਤਿਹ ਕਰੋ ਪ੍ਰਵਾਨ, ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਇਸ ਗੱਲ ਦੀ ਮੁਬਾਰਕਬਾਦ ਕਿ ਅੱਜ ਪਾਰਟੀ ਦਾ, ਆਮ ਆਦਮੀ ਪਾਰਟੀ ਦਾ ਸਥਾਪਨਾ ਦਿਵਸ ਹੈ। ਅੱਜ ਦੇ ਦਿਨ ਹੀ ਸ਼੍ਰੀ ਅਰਵਿੰਦ ਕੇਜਰੀਵਾਲ ਨੇ ਝਾੜੂ ਚੱਕਿਆ ਸੀਗਾ, ਦੇਸ਼ ਦੀ ਰਾਜਨੀਤੀ ਕਿਉਂਕਿ ਗੰਧਲੀ ਹੋ ਚੁੱਕੀ ਸੀਗੀ, ਉਹਨੂੰ ਸਾਫ਼ ਕਰਨ ਦੇ ਲਈ। ਤੇ ਅੱਜ ਉਸ ਪਰਮਪਿਤਾ ਦਾ ਸ਼ੁਕਰਾਨਾ ਕਿ ਅੱਜ ਐਡਾ ਵੱਡਾ ਕਾਫਲਾ ਜਿਹੜਾ ਉਹ ਉਹਨਾਂ ਦੇ ਨਾਲ ਜੁੜ ਚੁੱਕਿਆ। ਔਰ ਮੈਂ ਤੁਹਾਨੂੰ ਇੱਕੋ ਬੇਨਤੀ ਦਵਾਉਣਾ, ਇੱਕੋ ਬੇਨਤੀ ਕਰਦਾ ਔਰ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਇਹ ਕਾਫਲਾ ਆਪਾਂ ਹੋਰ ਵੱਡਾ ਕਰਨਾ ਹੈ। ਮੈਂ ਚਾਹੇ ਕਹਿਣ ਨੂੰ ਪ੍ਰਧਾਨ ਲੱਗਿਆ, ਪਰ ਮੈਂ ਹਰ ਵਰਕਰ ਦਾ ਸੇਵਾਦਾਰ ਬਣ ਕੇ ਕੰਮ ਕਰੂੰਗਾ। ਮੈਂ ਤੁਹਾਨੂੰ ਇਹ ਵਿਸ਼ਵਾਸ ਦਿਵਾਉਣਾ, ਰਾਜਨੀਤੀ 'ਚ ਕਦੇ ਕੋਈ ਇਕੱਲਾ ਨਹੀਂ ਵੱਡਾ ਹੁੰਦਾ। ਬੰਦਾ ਹਮੇਸ਼ਾ ਆਪਣੇ ਪਾਰਟੀ ਨਾਲ, ਆਪਣੇ ਸਾਥੀਆਂ ਨਾਲ, ਆਪਣੇ ਸਹਿਯੋਗੀਆਂ ਨਾਲ ਵੱਡਾ ਹੁੰਦਾ। ਤੇ ਜੇ ਆਪਾਂ ਅੱਜ ਸਾਰੇ ਇੱਥੇ, ਕੋਈ ਸਾਡੇ ਤੋਂ ਮੰਤਰੀ, ਕੋਈ ਐਮਐਲਏ, ਜੇ ਅਸੀਂ ਅੱਜ ਇੱਥੇ ਤੱਕ ਪਹੁੰਚੇ ਹਾਂ ਤਾਂ ਸਾਥੀਆਂ ਦਾ ਸਾਰਾ ਸਿਹਰਾ ਜਿਹੜਾ ਉਹ ਤੁਹਾਨੂੰ ਵੀਰਾਂ ਨੂੰ ਜਾਂਦਾ। ਤੇ ਤੁਹਾਡਾ ਜਿਹੜਾ ਬਣਦਾ ਮਾਣ ਸਤਿਕਾਰ ਪਾਰਟੀ ਦੇ ਵਿੱਚ ਵੀ ਤੇ ਸਰਕਾਰ ਦੇ ਵਿੱਚ ਵੀ ਜੋ ਬਣਦਾ ਬਣਦਾ, ਉਹਦੇ ਨਾਲ ਦੂਣਾ ਚੌਣਾ ਹੋ ਕੇ ਤੁਹਾਨੂੰ ਸਤਿਕਾਰ ਹੈ ਜਿਹੜਾ ਉਹ ਮਿਲੂਗਾ। ਇਹ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਅੱਜ।
ਅਮਨ ਅਰੋੜਾ ਜੀ।
ਸੋ ਕੋਈ ਮੇਰਾ ਵੀਰ ਆਪਣੇ ਆਪ ਨੂੰ ਅਣਗੌਲਿਆ, ਕੋਈ ਮੇਰਾ ਵੀਰ ਆਪਣੇ ਆਪ ਨੂੰ ਅਣਦੇਖਿਆ, ਕੋਈ ਮੇਰਾ ਵੀਰ ਮਾਯੂਸ ਨਾ ਹੋ ਕੇ ਘਰ ਬੈਠੇ, ਤਕੜੇ ਹੋ ਕੇ ਹੰਭਲਾ ਮਾਰੋ। ਕਿਸੇ ਦੇ ਮਨ 'ਚ ਕੋਈ ਗੱਲ ਹੈ, ਸਾਨੂੰ ਸਾਰਿਆਂ ਨੂੰ, ਔਰ ਮੈਂ ਤੁਹਾਡੇ ਕਿਉਂਕਿ ਸਭ ਤੋਂ ਵੱਡਾ ਸੇਵਾਦਾਰ ਅੱਜ ਤੋਂ, ਸੋ ਸਾਨੂੰ ਸਾਰਿਆਂ ਨੂੰ ਦੱਸੋ, ਰਲ ਮਿਲ ਕੇ ਆਪਾਂ ਰਲ ਮਿਲ ਕੇ ਦੁਬਾਰਾ 27 ਦਾ ਜਿਹੜਾ ਝੰਡਾ ਜਿਹੜਾ ਉਹ ਬੁਲੰਦ ਕਰਨਾ ਹੈ। ਆਹ ਝੰਡਾ ਆਪਾਂ ਅੱਜ ਨੀਚੇ ਨਹੀਂ ਹੋਣ ਦੇਣਾ। ਇਸੇ ਗੱਲ ਦੇ ਅਰਦਾਸ ਕਰਨ ਲਈ ਤੇ ਸ਼ੁਕਰਾਨਾ ਕਰਨ ਦੇ ਲਈ ਪਟਿਆਲੇ ਤੋਂ ਕਾਲੀ ਮਾਤਾ ਮੰਦਿਰ ਤੋਂ ਸ਼ੁਰੂ ਕਰਕੇ ਹੁਣ ਦਰਬਾਰ ਸਾਹਿਬ, ਦੁਰਗਿਆਣਾ ਮੰਦਿਰ, ਰਾਮ ਤੀਰਥ ਜੀ ਚੱਲੇ ਆ, ਤਾਂ ਕਿ ਇਸੇ ਤਰੀਕੇ ਨਾਲ ਸਾਰੇ ਪੰਜਾਬ ਨੂੰ ਚੜ੍ਹਦੀ ਕਲਾਵਾਂ ਦੇ ਵਿੱਚ ਰੱਖਣ। ਸੋ ਇੰਨੇ ਸ਼ਬਦਾਂ ਨਾਲ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ। ਸਾਰੇ ਵੀਰਾਂ ਨੂੰ ਬੇਨਤੀ ਹੈ, ਕੋਈ ਵਾਪਸ ਨਾ ਜਾਵੇ, ਸਾਰਿਆਂ ਨੇ ਹਰਿਮੰਦਰ ਸਾਹਿਬ ਮੱਥਾ ਟੇਕ ਕੇ ਆਉਣਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।